ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਦੋ ਖਬਰਾਂ ਨੇ ਬਹੁਤ ਵੱਡੀਆਂ, ਜਿਨ੍ਹਾਂ ਨੇ ਤਹਿਲਕਾ ਮਚਾ ਦਿੱਤਾ ਪੂਰੇ ਦੇਸ਼ ਭਰ ਦੇ ਵਿੱਚ। ਪਹਿਲੀ ਖਬਰ, ਜਿਹੜਾ ਇੱਕ ਦੇਸ਼ ਦਾ ਨੌਜਵਾਨ ਪਾਕ ਨੇ ਯਾਨੀ ਗ੍ਰਿਫਤਾਰ ਕਰ ਲਿਆ, ਔਰ ਦੂਜੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਜਿਹੜਾ ਕਿ ਮੁੱਖ ਮੰਤਰੀ ਬੰਨੀਓਂ ਹਰ ਵਾਰ ਯਾਨੀ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਬਹੁਤ ਵੱਡੇ ਵੱਡੇ ਤਸ਼ੱਦਦ ਕੀਤੇ ਗਏ। ਔਰ ਜਿਹੜੀ ਖਬਰ ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਦੇਖਣ ਜਾ ਰਹੇ ਹੋ, ਬੜੀ ਹੀ ਅਹਿਮ ਖਬਰ ਆ, ਔਰ ਦੋਨਾਂ ਦਾ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਊਂਗਾ। ਪਹਿਲੀ ਖਬਰ ਆ ਜਿਹੜੀ ਕਿ ਪਾਕਿਸਤਾਨ ਦੇ ਵਿੱਚ ਇੱਕ ਬਾਰਡਰ ਦੇ ਉੱਤੇ ਸਾਡਾ ਨੌਜਵਾਨ ਗ੍ਰਿਫਤਾਰ ਕੀਤਾ ਗਿਆ। ਕਿਉਂ ਕੀਤਾ ਗਿਆ, ਵਜ੍ਹਾ ਕੀ ਆ? ਉਦੋਂ ਜਿਹੜੇ ਰੇਂਜਰਸ ਨੇ, ਪਾਕਿਸਤਾਨ ਦੇ ਜਿਹੜੇ ਰੇਂਜਰਸ ਨੇ, ਉਹਨਾਂ ਨੇ ਹਾਲੇ ਤੱਕ ਯਾਨੀ ਸੰਪਰਕ ਕਰਨ ਦੀ ਕੋਈ ਵੀ ਕੋਸ਼ਿਸ਼ ਨਹੀਂ ਕੀਤੀ। ਔਰ ਜਿਹੜਾ ਇਹ ਨੌਜਵਾਨ ਹੈ, ਇਹਦੀ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਮੈਂ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੀ ਅਪਡੇਟ ਮੈਂ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਆ ਸਾਡੇ ਪੰਜਾਬ ਦੇ ਲੋਕਾਂ ਲਈ ਔਰ ਜਿੰਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹਣ ਵਾਲੇ ਲੋਕ ਨੇ, ਉਹਨਾਂ ਲੋਕਾਂ ਲਈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਪੰਜਾਬ ਦੇ ਵਿੱਚ ਅਕਸਰ ਤੁਸੀਂ ਵੇਖਿਆ ਬਹੁਤ ਵੱਡੀ ਫੈਨ ਫੋਲੋਇੰਗ ਆ, ਬਹੁਤ ਸਾਰੇ ਲੋਕ ਉਹਨੂੰ ਚਾਹੁੰਦੇ ਆ। ਔਰਤਾਂ, ਬੱਚੇ, ਬਜ਼ੁਰਗਾਂ ਤੋਂ ਲੈ ਕੇ ਹਰ ਕੋਈ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਖੜਾ ਹੈ। ਔਰ ਇਹ ਨੌਜਵਾਨ ਆ ਜਿਹੜਾ ਪਹਿਲਗਾਮ ਅਟੈਕ ਹੋਣ ਤੋਂ ਬਾਅਦ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਪਾਕ ਬੰਨੀਓਂ ਬਾਰਡਰ ਦੇ ਉੱਤੇ ਕੀਤਾ ਗਿਆ। ਇਹਨੂੰ ਵਾਪਸ ਕਰਨ ਦੀ ਬਜਾਏ ਉਹ ਕੋਈ ਵੀ ਸੰਪਰਕ ਨਹੀਂ ਸਾਧ ਰਹੇ। ਸੁਣੋ ਯਾਰ, ਆਰਮੀ ਦਾ ਐਕਸ਼ਨ ਕਿਵੇਂ ਹੁੰਦਾ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅੰਮ੍ਰਿਤਪਾਲ ਸਿੰਘ ਦੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਬਹੁਤ ਅਹਿਮ ਹੈ। ਸੁਣੋ।
ਵੱਡੀ ਖਬਰ ਇਸ ਵਕਤ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਭਾਰਤ ਪਾਕਿਸਤਾਨ ਸਰਹੱਦ ਤੇ ਸਥਿਤ BSF ਦੇ ਮੁੱਖ ਬ੍ਰਾਂਚ ਮਮਦੋਟ ਦੀ BOP ਜੱਲੋ ਤੋਂ 2 ਦਿਨ ਪਹਿਲਾਂ ਗਲਤੀ ਦੇ ਨਾਲ ਜ਼ੀਰੋ ਲਾਈਨ ਕ੍ਰੋਸ ਕਰਕੇ ਪਾਕਿਸਤਾਨ ਦੇ ਵਿੱਚ ਦਾਖਲ ਹੋਏ BSF ਦੇ ਜਵਾਨ ਪੂਨਮ ਕੁਮਾਰ ਸਾਹੂ ਨੂੰ ਪਾਕਿਸਤਾਨ ਰੇਂਜਰ ਨੇ 48 ਘੰਟੇ ਤੋਂ ਉੱਪਰ ਸਮਾਂ ਗੁਜ਼ਰ ਜਾਣ ਦੇ ਬਾਅਦ ਵੀ ਵਾਪਸ ਨਹੀਂ ਕੀਤਾ। BSF ਦੇ ਅਧਿਕਾਰੀਆਂ ਦੇ ਤਰਫੋਂ ਤੋਂ ਜਵਾਨ ਨੂੰ ਭਾਰਤ ਵਾਪਸ ਲਿਆਉਣ ਦੇ ਲਈ ਪਾਕਿਸਤਾਨ ਰੇਂਜਰਸ ਤੋਂ ਲਗਾਤਾਰ ਸੰਪਰਕ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਪਰੰਤੂ ਪਾਕਿਸਤਾਨ ਰੇਂਜਰਸ ਅਜੇ ਤੱਕ ਗੱਲ ਕਰਨ ਦੇ ਲਈ ਤਿਆਰ ਨਹੀਂ ਹੋ ਰਹੇ ਹਨ। BSF ਦੇ ਅਧਿਕਾਰੀਆਂ ਅਤੇ ਪਾਕਿਸਤਾਨ ਰੇਂਜਰਸ ਦੇ ਵਿੱਚ ਬੁੱਧਵਾਰ ਨੂੰ ਜੱਲੋ ਦੇ BOP ਦੇ ਨਜ਼ਦੀਕ ਦੇਰ ਰਾਤ ਤੱਕ ਫਲੈਗ ਮੀਟਿੰਗ ਵੀ ਕੀਤੀ ਗਈ। ਇਸ ਵਿੱਚ ਪਕੜੇ ਗਏ ਜਵਾਨ ਨੂੰ ਵਾਪਸ ਨਹੀਂ ਕੀਤਾ ਗਿਆ।
ਯਾਨੀ ਜਿਹੜਾ ਨੌਜਵਾਨ ਫੜਿਆ ਗਿਆ, ਖਬਰਾਂ ਦੋਵੇਂ ਯਾਨੀ ਪੂਰੇ ਪੰਜਾਬ ਭਰ ਦੇ ਨਾਲ ਜੁੜ ਗਈਆਂ ਨੇ। ਫਿਰੋਜ਼ਪੁਰ ਤੋਂ ਬਾਰਡਰ ਤੇ ਯਾਨੀ ਇੱਕ ਨੌਜਵਾਨ ਫੜਿਆ ਜਾਂਦਾ ਆਰਮੀ ਦਾ, BSF ਦਾ ਜਿਹੜਾ ਨੌਜਵਾਨ ਹੈ, ਔਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਜਿਹਨੂੰ ਲੈ ਕੇ ਇੱਕ ਬਹੁਤ ਵੱਡੀ ਅਪਡੇਟ ਆ ਗਈ ਆ। ਔਰ ਲਗਾਤਾਰ ਲਗਾਤਾਰ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਸਾਡੇ ਪੰਜਾਬ ਦੀ ਗੌਰਮੈਂਟ ਬਹੁਤ ਸਾਰਾ ਤਸ਼ੱਦਦ ਕਰ ਰਹੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਫਿਰ ਤੋਂ ਆ ਗਏ ਨੇ ਸਾਹਮਣੇ ਔਰ ਆਪਣਾ ਬਿਆਨ ਧਰ ਦਿੱਤਾ ਸਰਕਾਰ ਦੇ ਖਿਲਾਫ। ਕਿਵੇਂ ਏਜੰਡੇ ਚੱਲਦੀ ਹੈ ਸਰਕਾਰ, ਸੁਣੋ ਜਰਾ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਪੂਰੀ ਗੱਲਬਾਤ ਸਾਂਝੀ ਕਰੂੰਗਾ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਬਿਆਨ ਕੀ ਦਿੰਦੇ ਆ, ਸੁਣੋ।
ਕਿ ਜਿਹੜੇ ਕਿ ਇੱਕ ਚੁਣਿਆ ਹੋਇਆ ਲੋਕਾਂ ਦਾ ਜਿਹੜਾ ਬਹੁਤ ਵੱਡਾ ਮੈਂਡੇਟ ਨਾਲ ਜਿੱਤਣ ਵਾਲੇ ਬੰਦੇ ਨੂੰ ਤੁਸੀਂ ਇਦਾਂ ਹਰਾਸ ਕਰ ਰਹੇ ਹੋ। ਉਹ ਸਾਰੀਆਂ ਚੀਜ਼ਾਂ ਮੇਰਾ ਖਿਆਲ ਹੈ ਕਿ ਉਦੋਂ ਬਾਅਦ ਚ ਇਹ ਸਾਰਾ ਕੁਝ ਕੀਤਾ ਜਾਂਦਾ ਹੈ ਕਿ ਉਸ ਚੀਜ਼ ਨੂੰ ਕਿਸ ਤਰੀਕੇ ਨਾਲ ਸਹੀ ਸਿੱਧ ਕੀਤਾ ਜਾ ਸਕੇ। ਉਹ ਮੇਰਾ ਖਿਆਲ ਹੈ ਕਿ ਸਰਕਾਰ ਦੇ ਨਾਲ ਮਿਲ ਕੇ ਮਜੀਠੀਆ ਸਾਹਿਬ ਜਾਂ ਸਾਰੇ ਜੋ ਇਹ ਚੀਜ਼ਾਂ ਕਰ ਰਹੇ ਆ, ਕਿਉਂਕਿ ਅੰਮ੍ਰਿਤਪਾਲ ਨਾਲ ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਜਿਹੜੀ, ਜਦੋਂ ਤੋਂ ਅੰਮ੍ਰਿਤਪਾਲ ਇੱਥੇ ਐਂਟਰੀ ਕੀਤਾ, ਉਦੋਂ ਤੋਂ ਹੀ ਉਹਨਾਂ ਦਾ ਬਹੁਤ ਵੱਡਾ ਵਿਰੋਧ ਅੰਮ੍ਰਿਤਪਾਲ ਨਾਲ ਰਿਹਾ, ਕਿਉਂਕਿ ਮਜੀਠੀਆ ਸਾਹਿਬ ਇੱਕ ਨਸ਼ੇ ਦੇ ਬਹੁਤ ਵੱਡੇ ਸੌਦਾਗਰ ਆ, ਜੋ ਸ਼ੁਰੂ ਪੰਜਾਬ ਦੀ ਨੌਜਵਾਨੀ 'ਚ, ਪੰਜਾਬ ਦੀ ਧਰਤੀ ਤੇ ਨਸ਼ੇ ਦੀ ਜਿਹੜੀ ਆ ਸ਼ੁਰੂਆਤ ਕਰਨ ਵਾਲੇ ਉਹ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਦੇ ਜਦੋਂ ਇੱਥੇ ਆਉਣਾ, ਉਹਨੇ ਨਸ਼ੇ ਦੇ ਖਿਲਾਫ ਜੰਗ ਲੜਨੀ, ਆਪਣੀ ਨੌਜਵਾਨੀ ਨੂੰ ਬਚਾਉਣਾ, ਤੇ ਉਦੋਂ ਤੋਂ ਵੀ ਉਹ ਬਹੁਤ ਵੱਡੀ ਰੌਲੀ ਪਾ ਰਹੇ ਸੀ। ਪਹਿਲਾਂ ਵੀ ਉਹਦੇ ਇੱਥੇ ਰਹਿੰਦਿਆਂ ਵੀ, ਉਦੋਂ ਜਦੋਂ ਉਹਨਾਂ ਨੂੰ ਇਹ ਸਾਰਾ ਕੁਝ ਸਰਕਾਰ ਨੇ ਉਹਨਾਂ ਨੂੰ ਧੱਕੇ ਨਾਲ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਵੀ
ਤੋਂ ਵੱਡਾ ਨਾਮ ਆ ਰਿਹਾ ਬਿਕਰਮ ਸਿੰਘ ਮਜੀਠੀਆ, ਜਿਹੜੇ ਆਪ ਖੁਦ ਚਿੱਟੇ ਦੀ ਸਮਗਲਿੰਗ, ਬਹੁਤ ਸਾਰੇ ਲੋਕਾਂ ਨੂੰ ਮਰਵਾਇਆ। ਇਹਨਾਂ ਦਾ ਜਿਹੜਾ ਵੱਡੇ ਬਾਦਲ ਦੀ ਗੱਲ ਕਰੀਏ, ਪ੍ਰਕਾਸ਼ ਸਿੰਘ ਬਾਦਲ ਜਿਹੜਾ ਮਰ ਗਿਆ, ਉਸ ਬੰਦੇ ਨੇ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਜਿਹੜਾ ਤੇਲ ਪਾ ਕੇ ਮਰਿਆ, ਉਹ ਅੱਗ ਅੱਜ ਵੀ ਸੁਲਗ ਰਹੀ ਆ ਪੰਜਾਬ ਦੇ ਅੰਦਰ। ਕਿਉਂਕਿ ਜਿਹੜਾ ਬਾਦਲ ਪਰਿਵਾਰ ਆ ਪੂਰਾ, ਇੱਕ ਤਾਂ ਉਹ ਸਿੱਖ ਕੌਮ ਦਾ ਦੋਸ਼ੀ ਹੈ ਔਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਜਿਹੜਾ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਨਿਕਲਿਆ ਔਰ ਪੰਜਾਬ ਦੀ ਜਿਹੜੀ ਸਰਕਾਰ ਹੈ ਨਿਕੰਮੀ ਬਾਈ ਦੇ ਵਿੱਚ ਚੁਣੀ ਸਾਡੇ ਲੋਕਾਂ ਨੇ, ਉਹ ਸਰਕਾਰ ਨਹੀਂ ਚਾਹੁੰਦੀ ਕਿ ਸਾਡਾ ਕੋਈ ਨੌਜਵਾਨ ਧਰਤੀ ਦੇ ਉੱਤੇ ਰਵੇ, ਕਿਉਂਕਿ ਅਕਸਰ ਇਹਨਾਂ ਨੇ ਪੰਜਾਬ ਆ ਨਾ ਜਿਹੜਾ, ਇਹਨਾਂ ਨੇ ਬਗਾਨੀਆਂ ਸਟੇਟਾਂ ਨੂੰ ਵੇਚ ਦਿੱਤਾ। ਦਿੱਲੀ ਦੇ ਸਾਹਮਣੇ ਸਾਡਾ ਮੁੱਖ ਮੰਤਰੀ ਕਿਵੇਂ ਝੁਕ ਜਾਂਦਾ ਤੇ ਕਿਵੇਂ ਪੰਜਾਬ ਦਾ ਸੌਦਾ ਹੁੰਦਾ, ਇਹ ਤੁਸੀਂ ਸਾਰੇ ਪੰਜਾਬੀ ਜਾਣਦੇ ਹੋ। ਦੇਖੋ, ਜਦੋਂ ਸਰਪੰਚਾਂ ਦੀ ਸਹੁੰ ਚੁਕਾਈ ਜਾਂਦੀ ਹੈ, ਪੰਜਾਬ ਦਾ ਸੌਦਾ ਉੱਥੇ ਵੀ ਹੋਇਆ ਸੀ। ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਬਹੁਤ ਵੱਡੀ ਮਾਤਰਾ ਦੇ ਵਿੱਚ ਪੈਸਾ ਜਾਂਦਾ ਹੈ ਔਰ ਬਹੁਤ ਸਾਰੀ ਸ਼ਰਾਬ ਪੰਜਾਬ ਦੀ ਦਿੱਲੀ ਪਹੁੰਚ ਜਾਂਦੀ ਹੈ। ਔਰ ਬਾਅਦ ਦੇ ਵਿੱਚ ਉਹਨਾਂ ਦਾ ਜਿਹੜਾ ਬਹੁਤ ਵੱਡਾ ਹੈੱਡ ਬਣਿਆ ਹੋਇਆ ਸੀ, ਜਿਹੜਾ ਕਹਿੰਦਾ ਮੈਂ ਇਮਾਨਦਾਰ ਮੁੱਖ ਮੰਤਰੀ ਹਾਂ, ਆਮ ਆਦਮੀ ਪਾਰਟੀ ਦੀ ਜੜ ਲਾਉਣ ਵਾਲਾ ਅਰਵਿੰਦ ਕੇਜਰੀਵਾਲ, ਉਸ ਬੰਦੇ ਦੇ ਉੱਤੇ ਖੁਲਾਸੇ ਹੁੰਦੇ ਨੇ। ਜਦੋਂ ਟੀਮ ਪਹੁੰਚ ਜਾਂਦੀ ਹੈ, ਦਿਖਾਉਂਦੇ ਆ, ਕਹਿੰਦੇ ਤੂੰ ਸਮਗਲਿੰਗ ਦਾ ਸੌਦਾਗਰ ਹੈ ਤੇ ਤੂੰ ਬੇਈਮਾਨ ਹੈ। ਇਹਦਾ ਪ੍ਰੂਫ ਹੈ ਮੇਰੇ ਕੋਲੇ, ਜਿਹੜੀ ਗੱਲ ਮੈਂ ਕਹਿ ਰਿਹਾ ਇਹਦਾ ਪ੍ਰੂਫ ਹੈ ਬਕਾਇਦਾ। ਤੁਸੀਂ ਸਾਰੇ ਜਾਣਦੇ ਹੋ ਕਿ ਇਕੱਲਾ ਪੰਜਾਬ ਹੀ ਨਹੀਂ ਬਲਕਿ ਦਿੱਲੀ ਤੱਕ ਦੇ ਲੋਕਾਂ ਨੂੰ ਲੁੱਟਿਆ। ਬਹੁਤ ਸਾਰੇ ਖੁਲਾਸੇ ਤਾਂ ਹੋਏ ਸੀ। ਅੱਜ ਆ ਦੇਖ ਲਓ, ਇਹ ਆਫੀਸਰ ਕੌਣ ਪਹੁੰਚਿਆ ਸੀ ਜਦੋਂ ਅਰਵਿੰਦ ਕੇਜਰੀਵਾਲ ਦੀ ਪੋਲ ਖੁੱਲਦੀ ਹੈ ਵੀ ਆਹ ਦਾਰੂ ਪੰਜਾਬ ਦੀ ਹੈ, ਆਹ ਅਫਸਰ ਸੀ।
ਆਹ ਦੇਖ ਲਓ ਯਾਰ, ਇਹ ਅਰਵਿੰਦ ਕੇਜਰੀਵਾਲ ਨੂੰ ਕਹਿੰਦਾ ਵੀ ਤੂੰ ਸੌਦਾਗਰ ਆ, ਤੂੰ ਬੇਈਮਾਨ ਹੈ। ਇਹ ਅਫਸਰ ਪਹੁੰਚਿਆ ਸੀ ਜਦੋਂ ਰੇਡ ਹੁੰਦੀ ਹੈ ਦਿੱਲੀ ਦੇ ਵਿੱਚ, ਪੰਜਾਬ ਦੀ ਵਿਸਕੀ ਪਹੁੰਚਦੀ ਹੈ ਤੇ ਗੱਟਿਆਂ ਦੇ ਵਿੱਚ ਭਰ ਭਰ ਕੇ ਪੈਸਾ ਪਹੁੰਚਦਾ ਹੈ। ਇਸ ਅਫਸਰ ਨੇ ਜਵਾਬ ਦਿੱਤਾ ਸੀ ਅਰਵਿੰਦ ਕੇਜਰੀਵਾਲ ਨੂੰ, ਕਹਿੰਦਾ ਤੂੰ ਕੱਟੜ ਬੇਈਮਾਨ ਹੈ, ਅਸੀਂ ਸਾਬਤ ਕਰਦੇ ਹਾਂ ਕਹਿੰਦਾ, ਪਰ ਸਾਡਾ ਪੰਜਾਬ ਆ ਜਿਹੜਾ ਲੁੱਟ ਲੁੱਟ ਕੇ ਯਾਨੀ ਦਿੱਲੀ ਵੱਲ ਨੂੰ ਪਹੁੰਚਾਇਆ ਇਹਨਾਂ ਮੁੱਖ ਮੰਤਰੀਆਂ ਨੇ, ਚਾਹੇ ਤਾਂ ਹੁਣ ਬਾਦਲ ਕਾ ਲਾਣਾ ਤਾਂ ਖੁਦ ਆਪ ਹੀ ਲੁੱਟ ਕੇ ਖਾ ਗਿਆ, ਯਾਨੀ ਆਪਦੇ ਬਹੁਤ ਰਿਸ਼ਤੇਦਾਰਾਂ ਨੂੰ ਲਾ ਲਓ ਜਾਂ ਹੋਰ ਲਾ ਲਓ, ਇਹਨਾਂ ਦੇ ਸੰਪਰਕ ਦੇ ਵਿੱਚ ਉਹ ਸਮੇਂ ਦੇ ਲੋਕ, ਇਹਨਾਂ ਨੇ ਪੰਜਾਬ ਲੁੱਟ ਕੇ ਉਹਨਾਂ ਦੀ ਝੋਲੀ ਵਿੱਚ ਸਿੱਟਿਆ। ਅੱਜ ਦੀ ਜਿਹੜੀ ਮੌਜੂਦਾ ਸਰਕਾਰ ਹੈ, ਇਹਨੇ ਪੰਜਾਬ ਨੂੰ ਲੁੱਟ ਕੇ ਦਿੱਲੀ ਦੇ ਲੋਕਾਂ ਨੂੰ ਵੰਡਿਆ। ਜੇ ਨਹੀਂ ਵੰਡਿਆ ਤਾਂ ਤੁਸੀਂ ਇਹ ਗੱਲ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਸਕਦੇ ਹੋ। ਕਮੈਂਟ ਬਾਕਸ ਤੁਹਾਡੀ ਰਾਏ ਲਈ ਖੁੱਲ੍ਹੇ ਨੇ। ਤਾਂ ਪੰਜਾਬ ਵਾਲਿਓ, ਇੱਕ ਪਾਸੇ ਸਾਡੇ ਪੰਜਾਬ ਨਾਲ ਇਹ ਦੋ ਖਬਰਾਂ ਜੁੜ ਜਾਂਦੀਆਂ ਨੇ, BSF ਦਾ ਨੌਜਵਾਨ ਗ੍ਰਿਫਤਾਰ ਕੀਤਾ ਜਾਂਦਾ ਪਾਕਿਸਤਾਨ ਦੁਆਰਾ, ਔਰ ਦੂਸਰੇ ਪਾਸੇ ਸਾਡੀ ਜਿਹੜੀ ਨਿਕੰਮੀ ਸਰਕਾਰ ਪੰਜਾਬ ਦੀ, ਉਹ Amritpal Singh ਨੂੰ ਲਗਾਤਾਰ ਯਾਨੀ ਵੱਖਵਾਦੀ ਤੇ ਪਤਾ ਨਹੀਂ ਕੀ ਕੀ ਦੱਸਦੀ ਹੈ। ਤਾਂ ਹੁਣ ਜਿੰਨੇ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ, ਔਰ ਜਿੰਨੇ ਵੀ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚ ਆ, ਸ਼ੇਅਰ ਜ਼ਰੂਰ ਕਰਨੀ ਹੈ। ਬਹੁਤ ਧੰਨਵਾਦ।